ਹਾਂਜੀ, ਇਹ ਕੱਲ ਤਕਰੀਬਨ 5:30 ਵਜੇ ਆਪਦੇ ਖੇਤੋਂ ਆ ਰਹੇ ਸੀ। ਮਗਰੇ ਦਾ ਇੱਕ ਭਰਾ ਆ ਰਿਹਾ ਸੀਗਾ। ਇਹਨਾਂ ਨੂੰ ਤਕਰੀਬਨ ਭਗਤਪੁਰੇ ਵਾਲੇ ਮੋੜ ਤੋਂ ਥੋੜ੍ਹਾ ਜਿਹਾ ਪਿੱਛੇ ਜੇ ਇੱਕ ਨਾਮਲੂਮ ਗੱਡੀ ਸੀਗੀ, ਫੇਟ ਫੂਟ ਮਾਰ ਗਈ ਤੇ ਉਹਦੇ ਸੰਬੰਧ ਦੇ ਵਿੱਚ ਸਾਨੂੰ ਦੇਰ ਰਾਤ ਇੰਟੀਮੇਸ਼ਨ ਮਿਲੀ ਤੇ ਅਸੀਂ ਬਣਦੀ ਕਾਰਵਾਈ ਮੁਕੱਦਮਾ ਨੰਬਰ 123 ਦਰਜ ਕਰ ਦਿੱਤਾ ਅੱਜ।
ਇਹ ਸਰ ਕਾਹਦੇ ਤੇ ਜਾ ਰਹੇ, ਕਿੱਧਰ ਨੂੰ ਜਾ ਰਹੇ ਸੀ?
ਇਹ ਸਰ ਆਪਦੇ ਮੋਟਰਸਾਈਕਲ ਤੇ ਜਾ ਰਿਹਾ ਸੀਗਾ। ਹਾਂ, ਘਰੋਂ ਖੇਤ ਨੂੰ ਜਾ ਰਿਹਾ ਸੀ।
ਹਾਂ, ਕੱਲ ਸਾਡੇ ਇੱਕ ਪਿੰਡ ਦਾ ਗਰੀਬ ਕਿਸਾਨ ਕਿੱਲੇ ਸੁਖਚੈਨ ਸਿੰਘ ਪੁੱਤਰ ਜਰਨੈਲ ਸਿੰਘ ਦੀ ਸੜਕ ਹਾਦਸੇ 'ਚ ਮੌਤ ਹੋ ਗਈ। ਉਹ ਵਿਚਾਰਾ ਆਪਦੇ ਘਰੋਂ ਖੇਤ ਨੂੰ ਜਾ ਰਿਹਾ ਸੀਗਾ। ਰਸਤੇ ਵਿੱਚ ਇੱਕ ਅਣਪਛਾਤੇ ਵਾਹਨ ਨੇ ਟੱਕਰ ਮਾਰੀ, ਜਿਹਦੀ ਮੌਕੇ ਤੇ ਹੀ ਮੌਤ ਹੋ ਗਈ। ਗਰੀਬ ਕਿਸਾਨ ਸੀਗਾ ਤੇ ਬਹੁਤ ਮਤਲਬ ਮਾੜੀ ਘਟਨਾ ਹੋਈ।